ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਤਾਂ ਸਾਡਾ ਮਿਸਤਰੀ ਆ ਰਿਹਾ, ਅੱਜ ਬਾਰ ਲਾਈ ਜਾਂਦਾ ਕੋਠੇ ਦਾ, ਮੋਟਰ ਵਾਲੇ ਦਾ। ਤੇ ਇੱਧਰ ਮੇਰੇ ਵੀਰੋ ਸਾਡਾ ਝੋਨਾ ਦੇਖੋ, ਅੱਜ ਹੋ ਗਿਆ ਇਹ 50-55 ਦਿਨਾਂ ਦਾ ਹੋ ਗਿਆ। ਤੁਹਾਨੂੰ ਕਿਵੇਂ ਲੱਗ ਰਿਹਾ ਦੱਸੋ ਜੀ, ਕੋਈ ਘਾਟ ਤਾਂ ਨਹੀਂ ਹੈਗੀ? ਝੋਨੇ ਦਾ ਬੂਝਾ ਦੇਖੋ ਜੀ, ਐਡਾ ਹੋ ਗਿਆ ਬਹੁਤਾ ਜੀ। ਪੱਤਾ ਲਪੇਟ ਤਾਂ ਹਜੇ ਮਾੜੀ ਮੋਟੀ ਜਿਹੀ ਲੱਗਦੀ ਹੈ ਜੀ। ਦੇਖੋ, ਸਪਰੇਅ ਕਰ ਦਈਏ ਕਿ ਨਾ ਜੀ? ਮੌਸਮ ਵੀ ਗਰਮੀ ਬਹੁਤ ਆ, ਮੌਸਮ ਵੀ ਖਤਰੇ ਵਾਲਾ ਹੋਇਆ ਪਿਆ, ਨਾ ਤਾਂ ਮੀਂਹ ਪਾਉਂਦਾ ਤੇ ਨਾ ਛੱਡਦਾ। ਆਹ ਲੇਟ ਲਾਇਆ ਝੋਨਾ ਸੀ, ਇਹਨੂੰ ਹੋਏ ਨੇ ਹਜੇ 15, ਇਹਦਾ 27 ਤਰੀਕ ਨੂੰ, ਅੱਜ ਹੋ ਗਈ 15, 20 ਕੁ ਦਿਨ ਹੋ ਗਏ ਜੀ ਇਹਨੂੰ ਲਾਏ ਨੂੰ। ਇਹਨੇ ਵੀ ਬੂਝਾ ਵਧੀਆ ਬਣਾ ਰੱਖਿਆ ਜੀ। ਇਹ 17-18 ਵੈਰਾਈਟੀ ਆ। ਹਾਂਜੀ, ਇਹ ਆਪਣੀ ਹੈਗੀ ਆ ਜੀ ਪੰਜਾਬ ਨੰਬਰ 1। ਦੱਸੋ ਜੀ ਫਿਰ, ਕੋਈ ਘਾਟ ਆ ਤਾਂ ਅਸੀਂ ਫਿਰ ਕਰ ਦਈਏ ਪੂਰੀ ਇਹ ਚ। ਝੋਨੇ ਦਾ ਕੱਦ ਥੋੜ੍ਹਾ ਲੱਗਦਾ ਹਨਾ ਜੀ। ਚੱਲ ਕੋਈ ਗੱਲ ਨਹੀਂ, ਬਾਅਦ 'ਚ ਹਜੇ ਟਾਈਮ ਪਿਆ ਜੀ, 2 ਮਹੀਨਿਆਂ ਨੂੰ ਆਊ।